ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਰਾਜਸਥਾਨ ਦੇ ਜ਼ਿਲ੍ਹਾ ਜੈਸਲਮੇਰ ਦਾ ਉਹ ਪਿੰਡ ਜਿੱਥੇ ਟੂਰਿਸਟ ਘੁੰਮਣ ਜਾਂਦੇ ਨੇ। ਦੋਸਤੋ, ਰਾਜਸਥਾਨ ਦੇ ਵੈਸੇ ਤਾਂ ਬਹੁਤ ਰੰਗ ਨੇ, ਇੱਥੇ ਪੱਥਰਾਂ ਦੇ ਪਹਾੜ ਵੀ ਨੇ, ਇੱਥੇ ਪਾਣੀ ਦੀਆਂ ਝੀਲਾਂ ਵੀ ਨੇ ਤੇ ਰੇਤ ਦੇ ਟਿੱਬੇ ਵੀ ਨੇ। ਇਸ ਕਰਕੇ ਰਾਜਸਥਾਨ ਨੂੰ ਰੰਗੀਲਾ ਰਾਜਸਥਾਨ ਕਿਹਾ ਜਾਂਦਾ ਹੈ। ਦੋਸਤੋ, ਜਿਹੜਾ ਜੈਸਲਮੇਰ ਦੇ ਵਿੱਚ ਘੁੰਮਣ ਵਾਲਾ ਮੇਨ ਏਰੀਆ ਉਹ ਲਗਭਗ ਚਾਲੀ ਪੰਤਾਲੀ ਕਿਲੋਮੀਟਰ ਜੈਸਲਮੇਰ ਤੋਂ ਅੱਗੇ ਸਮ ਪਿੰਡ ਆ ਤੇ ਇੱਥੇ ਬਹੁਤ ਵੱਡੇ ਵੱਡੇ ਰੇਤਾ ਦੇ ਟਿੱਬੇ ਨੇ। ਇੱਥੇ ਜ਼ਿਆਦਾਤਰ ਲੋਕ ਜਿਹੜਾ ਦਸੰਬਰ ਮਹੀਨੇ ਦੇ ਵਿੱਚ ਜਦੋਂ ਛੁੱਟੀਆਂ ਹੁੰਦੀਆਂ ਨੇ ਤੇ ਉੱਧਰੋਂ ਅੱਗੋਂ ਨਵਾਂ ਸਾਲ ਚੜ੍ਹਨ ਵਾਲਾ ਹੁੰਦਾ, ਜ਼ਿਆਦਾਤਰ ਟੂਰਿਸਟ ਇੱਥੇ ਉਦੋਂ ਘੁੰਮਣ ਵਾਸਤੇ ਜਾਂਦਾ ਹੈ। ਨਵਾਂ ਸਾਲ ਮਨਾਉਣ ਦੇ ਵਾਸਤੇ ਬਾਹਰਲੀਆਂ ਕੰਟਰੀਆਂ ਤੋਂ ਵੀ ਲੋਕ ਇੱਥੇ ਆਉਂਦੇ ਨੇ। ਦੋਸਤੋ, ਇੱਥੇ ਰੇਤਾ ਦੇ ਟਿੱਬੇ ਨੇ ਤੇ ਉੱਥੇ ਹੀ ਲੋਕਾਂ ਦੇ ਰਹਿਣ ਦੇ ਵਾਸਤੇ ਕੈਂਪ ਬਣੇ ਹੁੰਦੇ ਆ ਤੇ ਰਾਤ ਨੂੰ ਜਿਹੜਾ ਨਾਚ ਗਾਣੇ ਦਾ ਇਹਨਾਂ ਦਾ ਕਲਚਰ ਪ੍ਰੋਗਰਾਮ ਹੁੰਦਾ ਹੈ ਉਹ ਦੇਖਣ ਵਾਲਾ ਹੁੰਦਾ ਹੈ। ਤੇ ਦੋਸਤੋ, ਊਠਾਂ ਦੀ ਸਵਾਰੀ, ਥਾਰ ਦੀ ਸਵਾਰੀ, ਇੱਦਾਂ ਦੀਆਂ ਜਿਹੜੀਆਂ ਵੱਖ-ਵੱਖ ਐਕਟੀਵਿਟੀਆਂ ਨੇ ਉਹਦਾ ਇੱਕ ਅਲੱਗ ਪੈਕੇਜ ਮਿਲ ਜਾਂਦਾ ਹੈ। ਉਹਦੇ ਵਿੱਚ ਰਹਿਣਾ, ਖਾਣਾ ਅਤੇ ਜਿਹੜਾ ਘੁੰਮਣ ਫਿਰਨ ਦਾ ਉਹ ਸਾਰਾ ਪੈਕੇਜ ਮਿਲਦਾ ਹੈ। ਦੋਸਤੋ, ਲੋਕ ਜਿਸ ਤਰ੍ਹਾਂ ਗਰਮੀ ਦੇ ਵਿੱਚ ਜ਼ਿਆਦਾਤਰ ਆ ਜਿਹੜਾ ਪਹਾੜਾਂ ਵੱਲ ਨੂੰ ਹਿਮਾਚਲ ਦੇ ਵਿੱਚ ਘੁੰਮਣ ਫਿਰਨ ਦੇ ਵਾਸਤੇ ਜਾਂਦੇ ਆ ਅਤੇ ਸਰਦੀ ਦੇ ਵਿੱਚ ਜ਼ਿਆਦਾ ਲੋਕ ਜੈਸਲਮੇਰ ਏਰੀਏ ਦੇ ਵਿੱਚ ਘੁੰਮਣ ਲਈ ਜਾਂਦੇ ਆ। ਇਹ ਇੱਥੇ ਜਿਹੜੇ ਕੈਂਪ ਬਣੇ ਹੋਏ ਆ ਜਿੱਥੇ ਰਾਤ ਨੂੰ ਇਹਨਾਂ ਦਾ ਕਲਚਰ ਪ੍ਰੋਗਰਾਮ ਹੁੰਦਾ ਹੈ। ਇਹ ਤੁਹਾਨੂੰ ਉੱਪਰਲੋਂ ਵਿਊ ਦਿਖਾ ਰਹੇ ਆ ਅਤੇ ਇਹ ਆਸੇ-ਪਾਸੇ ਜਿਹੜੇ ਇੱਥੇ ਰੂਮ ਬਣੇ ਹੋਏ ਆ ਜਿੱਥੇ ਲੋਕ ਰਾਤ ਨੂੰ ਸਟੇਅ ਕਰਦੇ ਆ। ਦੂਰ ਦੂਰ ਤੱਕ ਜਿੱਥੋਂ ਤੱਕ ਤੁਹਾਡੀ ਨਜ਼ਰ ਜਾਵੇਗੀ ਉੱਥੋਂ ਤੱਕ ਤੁਹਾਨੂੰ ਇਹ ਸਾਰੇ ਜਿਹੜੇ ਕੈਂਪ ਦੇ ਏਰੀਏ ਨੇ ਲੋਕਾਂ ਦੇ ਰਹਿਣ ਦੇ ਵਾਸਤੇ ਨੇ ਉਹ ਨਜ਼ਰ ਆਉਣਗੇ। ਇਹ ਤੁਹਾਨੂੰ ਕਲੋਜ਼ ਤੋਂ ਵੀ ਥੋੜ੍ਹਾ ਜਿਹਾ ਵਿਊ ਦਿਖਾ ਦਿੰਦੇ ਆ ਕਿ ਇਹ ਸਾਰੇ ਰੂਮ ਬਣੇ ਹੋਏ ਆ ਜਿੱਥੇ ਲੋਕ ਆ ਕੇ ਸਟੇਅ ਕਰਦੇ ਨੇ। ਇਹ ਨਾਈਟ ਦਾ ਜਿਹੜਾ ਵਿਊ ਆ ਜੈਸਲਮੇਰ ਦੇ ਪਿੰਡ ਸਮ ਦਾ ਬਹੁਤ ਸੋਹਣਾ ਤੇ ਬਹੁਤ ਖੂਬਸੂਰਤ ਆ। ਇਹ ਤੁਸੀਂ ਜਿਹੜਾ ਕਲਚਰ ਪ੍ਰੋਗਰਾਮ ਹੈ ਇਹਨਾਂ ਦਾ ਉਸ ਦੀਆਂ ਝਲਕੀਆਂ ਦੇਖ ਰਹੇ ਹੋ। ਇੱਥੇ ਜਿਹੜੇ ਆਰਟਿਸਟ ਨੇ ਉਹ ਪਰਫੋਰਮ ਕਰਦੇ ਨੇ। ਇਹ ਆਰਟਿਸਟ ਕੱਚ ਦੇ ਤਿੰਨ ਗਲਾਸ ਆਪਣੇ ਸਿਰ ਦੇ ਉੱਪਰ ਰੱਖ ਕੇ, ਉੱਪਰ ਜਿਹੜਾ ਪਾਣੀ ਦਾ ਘੜਾ ਭਰਿਆ ਹੋਇਆ ਉਹ ਰੱਖ ਕੇ ਤੇ ਆਪਦੀ ਪਰਫਾਰਮੈਂਸ ਦੇ ਰਿਹਾ ਹੈ। ਦੋਸਤੋ, ਇੱਥੇ ਇਸ ਤਰ੍ਹਾਂ ਦੀਆਂ ਛੋਟੀਆਂ-ਛੋਟੀਆਂ ਜਿਹੜੀਆਂ ਐਕਟੀਵਿਟੀਆਂ ਉਹ ਦੇਖਣ ਨੂੰ ਮਿਲਦੀਆਂ ਨੇ। ਕੁਝ ਲੋਕ ਆਪਦਾ ਵਹੀਕਲ ਵੀ ਲੈ ਕੇ ਆਉਂਦੇ ਆ, ਪਰ ਜ਼ਿਆਦਾਤਰ ਆ ਜਿਹੜੇ ਲੋਕ ਉਹ ਇੱਥੇ ਜਿਹੜਾ ਪੈਕੇਜ ਲੈਂਦੇ ਆ ਤੇ ਉਹਦੇ ਰਾਹੀਂ ਘੁੰਮਦੇ ਫਿਰਦੇ ਆ। ਇੱਥੇ ਮੇਨ ਆ ਜਿਹੜੇ ਦੋਸਤੋ ਤਿੰਨ ਜਿਨ੍ਹਾਂ ਨੂੰ ਡੈਜ਼ਰਟ ਕਹਿੰਦੇ ਆ ਜਾਂ ਆਪਾਂ ਪੰਜਾਬੀ 'ਚ ਗੱਲ ਕਰੀਏ ਤਾਂ ਟਿੱਬੇ ਕਹਿ ਦਿੰਦੇ ਆ, ਉਹ ਤਿੰਨ ਟਿੱਬੇ ਨੇ ਜਿਨ੍ਹਾਂ ਦੇ ਉੱਪਰ ਲੋਕਾਂ ਨੂੰ ਇਹ ਲੈ ਕੇ ਜਾਂਦੇ ਆ ਜਿੱਥੇ ਲੋਕ ਘੁੰਮਦੇ ਫਿਰਦੇ ਆ, ਊਠ ਦੀ ਸਵਾਰੀ ਕਰਦੇ ਆ, ਇਸ ਤਰ੍ਹਾਂ ਦੀਆਂ ਐਕਟੀਵਿਟੀਆਂ ਜਿਹੜੀਆਂ ਉਹ ਕਰਦੇ ਆ। ਇੱਥੇ ਜਿਹੜਾ ਮੇਨ ਸੀਜ਼ਨ ਹੁੰਦਾ ਹੈ ਉਹ ਲਗਭਗ ਸਤੰਬਰ ਤੋਂ ਲੈ ਕੇ ਤੇ ਇਕੱਤੀ ਮਾਰਚ ਤੱਕ ਆ ਜਿਹੜਾ ਇੱਥੇ ਟੂਰਿਸਟ ਆਉਂਦਾ ਹੈ ਤੇ ਜਿਹੜਾ ਜ਼ਿਆਦਾਤਰ ਰਸ਼ ਹੁੰਦਾ ਹੈ ਉਹ ਦਸੰਬਰ ਦੇ ਲਾਸਟਲੇ ਦਿਨਾਂ ਦੇ ਵਿੱਚ ਹੁੰਦਾ ਹੈ।
ਤੇ ਦੋਸਤੋ, ਜੇਕਰ ਤੁਸੀਂ ਵੀ ਇੱਥੇ ਘੁੰਮਣਾ ਚਾਹੁੰਦੇ ਹੋ ਤਾਂ ਨਾਲ ਮੈਂ ਇੱਥੇ ਜਿਹੜੇ ਕੋਹੀਨੂਰ ਡੈਜ਼ਰਟ ਕੈਂਪ ਆ, ਉਹਨਾਂ ਦਾ ਨੰਬਰ ਵੀ ਮੈਂਸ਼ਨ ਕਰ ਰਿਹਾ। ਜੇਕਰ ਕੋਈ ਦੋਸਤ ਜਾਂਦਾ ਤਾਂ ਫੋਨ ਤੇ ਤੁਸੀਂ ਉਹਨਾਂ ਦੇ ਨਾਲ ਸੰਪਰਕ ਕਰਕੇ ਆਪਦੀ ਬੁਕਿੰਗ ਕਰਾ ਸਕਦੇ ਹੋ। ਵੀਡੀਓ ਚੰਗੀ ਲੱਗੀ, ਅੱਗੇ ਸ਼ੇਅਰ ਜ਼ਰੂਰ ਕਰ ਦਿਓ।